ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਨਾਭੇ ਏਰੀਏ ਤੋਂ ਮੁੰਡਾ 59 ਕਿੱਲਿਆਂ ਦੇ ਵਿੱਚ ਤੇ ਆਪਾਂ ਨੂੰ ਕੁੜੀ ਚਾਹੀਦੀ ਆ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਵਧੀਆ ਤਗੜੇ ਘਰੋਂ ਤੇ ਵਧੀਆ ਵਿਆਹ ਮੰਗਦੇ ਨੇ ਜੀ। ਕੋਈ ਹੋਰ ਨਹੀਂ ਮੰਗ ਡਿਮਾਂਡ ਹੈਗੀ, ਵਧੀਆ ਵਿਆਹ ਭਾਲਦੇ ਨੇ, ਪੈਲਸ ਦਾ ਵਿਆਹ ਭਾਲਦੇ ਨੇ ਤੇ 59 ਕਿੱਲੇ ਪੈਲੀ ਹੈ। ਕੁੜੀ ਵਾਲਿਆਂ ਕੋਲੇ ਘੱਟੋ ਘੱਟ 40-45 ਕਿੱਲੇ ਹੋਵੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੇਰੇ ਕੋਲੇ ਆਇਆ ਜੀ ਮੁੰਡਾ ਅੱਜ ਇੱਧਰ ਪਟਿਆਲੇ ਏਰੀਏ ਤੋਂ ਤੇ ਮੁੰਡਾ ਹੈਗਾ ਪੁਲਿਸ ਇੰਸਪੈਕਟਰ। ਇੰਸਪੈਕਟਰ ਹੈ ਜੀ, 40 ਕਿੱਲੇ ਪੈਲੀ ਹੈ ਵੀਰ ਕੋਲੇ ਤੇ ਵਧੀਆ ਉਹਨਾਂ ਨੂੰ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਉੱਚੀ ਲੰਬੀ ਚਾਹੀਦੀ ਹੈ ਜੀ। ਵੀਰ ਦਾ 96 ਦਾ ਬੋਰਨ ਹੈ ਵੀਰ, 96 ਦਾ ਬੋਰਨ ਹੈ, ਧਿਆਨ ਨਾਲ ਸੁਣ ਲਓ। ਜੱਟਾਂ ਦਾ ਮੁੰਡਾ, 40 ਕਿੱਲੇ ਪੈਲੀ ਹੈ, 96 ਦਾ ਬੋਰਨ ਹੈ ਤੇ ਕੁੜੀ ਵਧੀਆ ਪੜ੍ਹੀ ਲਿਖੀ ਚਾਹੀਦੀ ਹੈ ਜੀ। ਮੁੰਡਾ ਆਪ ਪੁਲਿਸ ਮੁਲਾਜ਼ਮ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਬਠਿੰਡੇ ਏਰੀਏ ਤੋਂ। ਭੈਣ ਕੋਲੇ ਕੁੜੀ ਹੈ 7-8 ਕੁ ਸਾਲ ਦੀ ਤੇ ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਚਾਹੀਦਾ ਜੀ ਤੇ ਜ਼ਮੀਨ ਚਾਹੇ ਮੁੰਡੇ ਕੋਲੇ ਨਾ ਹੋਵੇ ਤੇ ਬਾਹਰਲੀ ਕੰਟਰੀ 'ਚ ਹੋਵੇ ਮੁੰਡਾ, ਜਿਹੜਾ ਸਮੇਤ ਕੁੜੀ ਭੈਣ ਨੂੰ ਅਪਣਾਉਣਾ ਚਾਹੁੰਦਾ ਹੋਵੇ। ਤੇ ਕੁੜੀ ਤਾਂ ਚਲੋ ਉਹਦੀ ਮੰਮੀ ਵੀ ਰੱਖ ਲੂਗੀ। ਤੇ ਕੁੜੀ ਦੀ ਮਾਸਟਰ ਡਿਗਰੀ ਕਰੀ ਹੋਈ ਹੈ, ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਪਾਰਲਰ ਦਾ ਕਰਿਆ ਹੋਇਆ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਾਮਦਾਸੀਆਂ ਦੀ ਕੁੜੀ ਤੇ ਕੁੜੀ ਹੈਗੀ ਹੈ ਸਰਕਾਰੀ ਟੀਚਰ। ਧਿਆਨ ਨਾਲ ਸੁਣ ਲਓ, ਕੁੜੀ ਦਾ ਹੈਗਾ 95 ਬੋਰਨ ਹੈ, ਕੁੜੀ ਹੈਗੀ ਆ ਮਾਨਸਾ ਏਰੀਏ ਤੋਂ। ਜੇ ਉਧਰ ਉਹਨਾਂ ਦੇ ਏਰੀਏ 'ਚ ਮਿਲਦਾ ਤਾਂ ਵੀ ਠੀਕ ਹੈ, ਨਹੀਂ ਤਾਂ ਇੱਧਰ ਕਿਤੇ ਵੀ ਮੁੰਡਾ ਸਰਕਾਰੀ ਮੁਲਾਜ਼ਮ ਲੱਗਿਆ ਹੋਵੇ, ਪੁਲਿਸ 'ਚ ਹੋਵੇ, ਬਿਜਲੀ ਮਹਿਕਮੇ 'ਚ ਹੋਵੇ, ਕਿਤੇ ਵੀ ਹੋਵੇ ਤੇ ਕੁੜੀ ਤੋਂ ਮੁੰਡਾ ਥੋੜ੍ਹਾ ਜਿਹਾ ਵੱਡਾ ਹੋਵੇ, ਜ਼ਿਆਦਾ ਵੱਡਾ ਨਾ ਹੋਵੇ, 3-4 ਸਾਲ ਚੱਲ ਜੂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਲੁਧਿਆਣੇ ਏਰੀਏ ਦੇ ਵਿੱਚੋਂ ਕੈਨੇਡਾ ਪੀਆਰ ਆਈ ਆ ਆਪਣੇ ਕੋਲੇ ਕੁੜੀ। 95 ਦਾ ਬਰਥ ਹੈ, 93, 94, 91, ਇਦੂੰ ਜ਼ਿਆਦੇ ਮੁੰਡਾ ਨਾ ਹੋਵੇ, 30-32 ਸਾਲ ਦਾ ਮੁੰਡਾ ਚਾਹੀਦਾ ਆਪਾਂ ਨੂੰ। ਕੁੜੀ ਥੋੜ੍ਹੀ ਜਿਹੀ ਹੈਲਦੀ ਹੈ ਜੀ, ਕੈਨੇਡਾ ਪੀਆਰ ਹੈ, 8-7 ਕਿੱਲਿਆਂ ਦੇ ਵਿੱਚ ਕਰ ਦੇਣਗੇ ਤੇ ਮੁੰਡੇ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ, ਘੱਟੋ ਘੱਟ ਬੀਟੈਕ ਹੋਵੇ, ਐਮਟੈਕ ਹੋਵੇ ਜਾਂ ਮਾਸਟਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਰਾਮਦਾਸੀਆਂ ਦੀ ਕੁੜੀ ਆਪਣੇ ਕੋਲ ਹੈਗੀ ਆ ਮੋਗੇ ਏਰੀਏ ਤੋਂ ਜੀ ਤੇ ਉਹ ਹੈਗੀ ਹੈ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ ਗਈ ਹੋਈ ਹੈ ਜੀ। 2 ਸਾਲ ਦੀ ਪੜ੍ਹਾਈ ਪੂਰੀ ਹੋ ਗਈ ਤੇ ਉਹਨਾਂ ਨੂੰ ਮੁੰਡਾ ਚਾਹੀਦਾ ਜਿਹੜਾ 25 ਲੱਖ ਰੁਪਈਆ ਉਹਨਾਂ ਨੂੰ ਦੇ ਸਕੇ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। 25 ਕੁ ਲੱਖ ਰੁਪਏ ਦੀ ਮੰਗ ਹੈ, ਕੁੜੀ ਹੈਗੀ ਹੈ 95 ਬੋਰਨ ਤੇ ਇਹਨਾਂ ਦੀ 25 ਕੁ ਲੱਖ ਰੁਪਈਆ ਡਿਮਾਂਡ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੇ ਕੋਈ ਮੇਰਾ ਵੀਰ ਰਮਦਾਸੀਆ ਸਿੱਖਾਂ ਦਾ ਮੁੰਡਾ ਜਾਣਾ ਚਾਹੁੰਦਾ ਤਾਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਮਿਸਤਰੀ ਸਿੰਘਾਂ ਦਾ ਮੁੰਡਾ। ਆਪਾਂ ਨੂੰ ਚਾਹੀਦੀ ਹੈ ਉਹਦੇ ਲਈ ਕੁੜੀ। ਉਮਰ ਮੁੰਡੇ ਦੀ ਹੈਗੀ ਹੈ 35 ਸਾਲ ਤੇ ਮੁੰਡਾ ਹੈਗਾ ਇਟਲੀ ਦਾ ਪੀਆਰ ਆ ਤੇ ਮੁੰਡਾ ਫਿਲਹਾਲ ਦੀ ਘੜੀ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਨੂੰ ਵੀ ਕੈਨੇਡਾ ਹੀ ਲੈ ਕੇ ਜਾਊਗਾ ਜੀ। ਆਪਾਂ ਨੂੰ ਮਿਸਤਰੀ ਸਿੰਘਾਂ ਦੀ ਕੁੜੀ ਚਾਹੀਦੀ ਹੈ ਮੁੰਡੇ ਦੇ ਉਮਰ ਦੇ ਮੁਤਾਬਕ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੁੰਡੇ ਦਾ ਏਰੀਆ ਹੈਗਾ ਰਾਏਕੋਟ ਬੱਸੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਮਿਸਤਰੀ ਸਿੰਘਾਂ ਦਾ ਮੁੰਡਾ। ਆਪਾਂ ਨੂੰ ਚਾਹੀਦੀ ਹੈ ਉਹਦੇ ਲਈ ਕੁੜੀ। ਉਮਰ ਮੁੰਡੇ ਦੀ ਹੈਗੀ ਹੈ 35 ਸਾਲ ਤੇ ਮੁੰਡਾ ਹੈਗਾ ਇਟਲੀ ਦਾ ਪੀਆਰ ਆ ਤੇ ਮੁੰਡਾ ਫਿਲਹਾਲ ਦੀ ਘੜੀ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਨੂੰ ਵੀ ਕੈਨੇਡਾ ਹੀ ਲੈ ਕੇ ਜਾਊਗਾ ਜੀ। ਆਪਾਂ ਨੂੰ ਮਿਸਤਰੀ ਸਿੰਘਾਂ ਦੀ ਕੁੜੀ ਚਾਹੀਦੀ ਹੈ ਮੁੰਡੇ ਦੇ ਉਮਰ ਦੇ ਮੁਤਾਬਕ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੁੰਡੇ ਦਾ ਏਰੀਆ ਹੈਗਾ ਰਾਏਕੋਟ ਬੱਸੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਾੜਾ ਸਾਹਿਬ ਏਰੀਏ ਤੋਂ ਕੁੜੀ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ। ਆਪਾਂ ਨੂੰ ਚਾਹੀਦਾ ਮੁੰਡਾ ਉਹਨਾਂ ਦੇ ਲਾਗੇ ਛਾਗੇ ਤੇ ਮੁੰਡਾ ਚਾਹੀਦਾ ਸਰਕਾਰੀ ਮੁਲਾਜ਼ਮ ਹੋਵੇ। ਮੁੰਡਾ 6-7 ਕਿੱਲਿਆਂ ਦੇ ਵਿੱਚ ਹੋਵੇ, ਰਿਸ਼ਤਾ ਕਰ ਦੇਣਗੇ ਜੀ, 6-7 ਕਿੱਲਿਆਂ 'ਚ ਹੀ ਕਰ ਦੇਣਗੇ। ਤੇ ਜੱਟਾਂ ਦੀ ਕੁੜੀ ਹੈ ਜੀ, 8 ਕਿੱਲੇ ਪੈਲੀ ਦੇ ਆਉਂਦੇ ਨੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ।